Manjit Kaur ਨੇ ਮੇਰੇ ਸਾਰੇ ਚੈਲੰਜ ਠੁਕਰਾਤੇ ਆ। ਮੈਂ ਕਿਹਾ ਸੀ ਅੱਠ ਵਜੇ ਲਾਈਵ ਆ ਜਾਓ, ਛੇ ਵਜੇ ਆ ਜਾਓ, Manjit ਕੌਰ ਨਹੀਂ ਆਈ। ਹੁਣ ਮੈਨੂੰ ਗੱਲਾਂ ਦੇ ਜਵਾਬ ਦੇਣ ਦੀ ਲੋੜ ਨਹੀਂ ਹੈਗੀ ਲੋਕਾਂ ਦੇ, ਨਾ ਤਨੂ ਨੂੰ ਹੈਗੀ ਆ ਤੇ ਨਾ ਸੁੱਖ ਨੂੰ ਹੈਗੀ ਆ। ਜੇ Manjit ਕੌਰ ਸਹੀ ਹੁੰਦੀ, ਮੇਰੇ ਨਾਲ ਐਡ ਹੁੰਦੀ। ਜੇ Manjit ਕੌਰ ਹੁਣ ਸਵੇਰੇ ਬਹਾਨਾ ਬਣਾਵੇ ਮੈਂ ਬਿਜੀ ਆ, ਜਿਸ ਟਾਈਮ Manjit ਕੌਰ ਸਟੋਰੀ ਪਾ ਦੂਗੀ ਮੈਨੂੰ ਮੈਂਸ਼ਨ ਕਰਕੇ ਆਹ ਟਾਈਮ ਲਾਈਵ ਆ ਜਾ, ਮੈਂ ਉਸੇ ਟਾਈਮ ਐਡ ਹੋਊਂਗਾ। ਨਹੀਂ ਹੋਊਂਗਾ ਤੇ ਮੈਂ ਗਲਤ ਹੋਊਂਗਾ ਤੇ ਮੇਰੀ ਟੀਮ ਗਲਤ ਹੋਊਗੀ, ਇਹ ਗੱਲ ਮੈਂ ਦਾਅਵੇ ਨਾਲ ਕਹਿਣਾ। Manjit ਕੌਰ ਜੀ, ਆਪਣੀ ਹੱਦ 'ਚ ਰਹੋ ਤੇ ਆਪਣੀ ਔਕਾਤ 'ਚ ਰਹੋ। ਜੋ ਤੁਹਾਡੀ ਹੈ ਨਹੀਂ ਔਕਾਤ ਤੇ ਤੁਸੀਂ ਉਹਦੇ 'ਚ ਰਹਿ ਨਹੀਂ ਸਕਦੇ। ਤੇ ਥੋੜਾ ਜਿਹਾ ਮੇਰੀ ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦਾ ਕਿ ਨਾ ਕਰੋ, ਮੇਰੇ ਤੱਕ ਗੱਲ ਨਾ ਲੈ ਕੇ ਆਓ, ਮੈਂ ਇੰਨਾ ਨਹੀਂ ਚਾਹੁੰਦਾ। ਸੁੱਖ ਨੂੰ ਐਡ ਨਹੀਂ ਕਰ ਸਕਦਾ ਬ్రో ਮੈਂ, ਕਿਉਂਕਿ ਉਹਨਾਂ ਦਾ ਪਰਸਨਲੀ ਆ, ਆਪਣੇ ਨਾਲ ਕੋਈ ਹੈ ਨਹੀਂ ਇੰਨਾ। ਭਰਾ ਬੰਦਗੀ ਹੈਗੀ ਆ, ਪਰ ਅਕਾਊਂਟਾਂ ਤੱਕ ਨਹੀਂ ਸਾਡਾ ਇਦਾਂ ਸਾਂਝ ਹੈਗੀ ਕਿ ਮੈਂ ਇਦਾਂ ਐਡ ਕਰਾਂ। ਬਾਕੀ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਮਸਤ ਚੀਜ਼ ਆ, Manjit ਕੌਰ ਦੀ ਹੱਗ ਚੱਜ ਨਾਲ ਨਹੀਂ ਦਿਖ ਰਹੀ ਹਨਾ, ਵੈਸੇ ਦੇਖ ਹੀ ਲਈ ਹੈ ਸਾਰਿਆਂ ਨੇ, ਮੈਂ ਪੋਸਟ ਪਾਈ ਹੋਈ ਆ। ਆ Manjit ਕੌਰ ਜੀ ਕਿਆ ਕਰ ਰਹੇ ਨੇ, ਆਹ ਦੇਖ ਲਓ Manjit ਕੌਰ ਦੀ ਹਾਲਤ। ਇਹ Manjit ਕੌਰ ਜੀ, ਮੈਂ ਤੁਹਾਨੂੰ ਦੱਸ ਵੀ ਦਿੰਦਾ ਸੈਂਡ ਕਿੰਨੇ ਕੀਤੀਆਂ ਜੇ। ਕੋਈ ਹਰਿਆਣਾ ਦਾ ਮੁੰਡਾ ਸੀ, ਉਹਨੇ ਭੇਜੀਆਂ ਜੇ ਮੈਨੂੰ। ਹੁਣ ਤੁਸੀਂ ਪਤਾ ਦੇ ਲਿੰਕ 'ਚ ਕੌਣ ਹਰਿਆਣੇ ਦਾ ਮੈਨੂੰ ਨਹੀਂ ਪਤਾ, ਤੇ ਉਹਨੇ ਸਾਰਾ ਕੁਝ ਹੀ ਭੇਜਿਆ। ਤੁਹਾਡੀ ਨਿਊਡਸ Video ਵੀ ਭੇਜੀਆਂ ਨੇ ਮੈਨੂੰ, ਜੋ ਮੈਂ ਸ਼ੋਅ ਨਹੀਂ ਕਰਨਾ ਚਾਹੁੰਦਾ। ਜੇ ਤੁਸੀਂ ਕਹੋਗੇ ਤਾਂ ਮੈਂ ਸ਼ੋਅ ਵੀ ਕਰ ਦੂੰਗਾ। ਤੇ ਨਾ ਕਰੋ, ਨਾ ਕਰੋ ਬੀਬਾ, ਨਾ ਕਰ, ਮਹਿੰਗਾ ਪਊ ਤੈਨੂੰ, ਫਾਇਦਾ ਨਹੀਂ ਕੋਈ ਐਵੇਂ ਬਾਰ-ਬਾਰ। ਤੂੰ ਕੁਝ ਗੱਲਾਂ ਇਦਾਂ ਦੀਆਂ ਕਹੀਆਂ ਜਿਹੜੀਆਂ ਤੈਨੂੰ ਕਹਿਣੀਆਂ ਨਹੀਂ ਬਣਦੀਆਂ ਸੀ। ਤੂੰ ਕਹਿੰਨੀ ਆ ਮੇਰਾ ਘਰ ਮੇਰਾ ਸਾਡਾ, ਮਤਲਬ ਕਿ ਤੂੰ ਕਹਿੰਨੀ ਮੇਰਾ, ਮੈਨੂੰ ਕਹਿ ਰਹੀ ਕਿ ਪਹਿਲਾਂ ਆਪਦਾ ਘਰ ਦੇਖ, ਮੈਂ ਆਪਦਾ ਘਰ ਦੇਖਿਆ ਹੋਇਆ। ਹੂੰ Manjit ਕੌਰ, ਤੂੰ ਕਹਿਣੀ ਆ ਮੈਨੂੰ ਮੇਰਾ ਘਰ ਵਸਾ ਲਓ ਹਨਾ। ਭੈਣੇ ਮੇਰੀਏ, ਮੇਰਾ ਘਰ ਬਹੁਤ ਸੋਹਣਾ ਆ, ਦਿੱਲੀ 'ਚ ਵੀ ਔਰ ਬੰਬੇ 'ਚ ਵੀ ਲੈ ਰੱਖਿਆ। ਆ ਲੈ ਹੱਥ ਜੋੜ, ਤੂੰ ਆਪਦਾ ਘਰ ਦੇਖ ਜਿਹੜਾ ਛੋਟਾ ਜਿਹਾ ਆ, ਜਿਹ 'ਚ ਸਾਲੀ ਇੰਨੀ ਕਿ ਉਹ ਬਾਹਰ ਤੇਰਾ ਦੂਜਾ ਡੈਡੀ ਪੈਂਦਾ ਆ ਤੇ ਉੱਥੇ ਮੰਮੀ ਪੈਂਦੀ ਤੇ ਅੰਦਰ ਤੂੰ ਪੈਂਦੀ ਆ। ਥੋੜਾ ਜਿਹਾ Manjit ਕੌਰ ਦੇਖ, ਨਾ ਕਰ ਹਨਾ, ਮੈਂ ਤੈਨੂੰ ਪਿਆਰ ਨਾਲ ਕਹੀ ਨਾ, ਨਾ ਕਰ, ਨਾ ਕਰ। ਜਿੱਦਣ ਮੈਂ ਤੈਨੂੰ ਪਾੜਿਆ ਨਾ, ਚੱਜ ਨਾਲ ਪਾੜੂੰਗਾ। ਨਾ ਕੁੱਤਿਆਂ ਵਾਲੀਆਂ ਹਰਕਤਾਂ ਕਰ ਸਾਲੀ ਕੁੱਤੀ। ਮੁੰਡੇ ਸ਼ਰ ਤੁਹਾਡਾ ਔਕਾਤ ਇਹ ਹੈ ਕਿ ਸ਼ਰਤ ਲਾ ਕੇ ਮੁੰਡੇ ਪੱਟਣੇ, ਦੂਜਿਆਂ ਨੂੰ ਗੱਲਾਂ ਕਰਨੀਆਂ। ਯਾਰ ਜੇ ਉਹ ਕਿਸੇ ਹੋਰ ਸਟੇਟ ਦੀ ਆ ਤੇ ਉਹ ਕੁੜੀ ਨਹੀਂ ਹੈਗੀ? ਮੈਨੂੰ ਇਹ ਗੱਲ ਦੱਸੋ। ਆਪਣੇ ਗੁਰੂਆਂ ਨੇ ਦਿੱਲੀ, ਮਤਲਬ ਦਿੱਲੀ ਜਾ ਕੇ ਹਨਾ ਸ਼ਹੀਦ ਹੋਏ ਆ, ਉਦੋਂ ਕੀ ਉਦੋਂ ਉਹ ਕਿਸੇ ਹੋਰ ਸਟੇਟ ਲਈ ਨਹੀਂ ਲੜੇ? ਉਦੋਂ ਉਹ ਬਈਏ ਬਈਏ ਨਹੀਂ ਸੀ? ਪੰਡਤ ਕੀ ਸੀ? ਤੁਸੀਂ ਜਦੋਂ ਇਦਾਂ ਉਹ ਵਿਚਾਰੀ ਨੂੰ ਗੱਲਾਂ ਕਰ ਦਿੰਦੇ ਜਿੱਦਾਂ ਉਹ ਕੁੜੀ ਨਹੀਂ ਹੁੰਦੀ ਯਾਰ, ਉਹਦਾ ਦਿਲ ਨਹੀਂ ਹੈਗਾ ਜਾਂ ਉਹਦੀਆਂ ਫੀਲਿੰਗਸ ਨਹੀਂ ਹੈਗੀਆਂ ਜਾਂ ਉਹਦਾ ਕੁਝ ਨਹੀਂ ਹੈਗਾ।
ਹਰ ਗੱਲ ਉਹਦੇ ਤੇ, ਤਨੂ ਤੇ, ਤਨੂ ਤੇ, ਤਨੂ ਤੇ। ਸ਼ਰਮ ਕਰੋ ਯਾਰ। ਸੁੱਖ ਦੀ ਵੀਰੇ ਔਕਾਤ ਤਾਂ ਬਹੁਤ ਆ, ਤੂੰ ਕਹਿੰਦਾ ਸੁੱਖ ਦੀ ਔਕਾਤ ਨਹੀਂ ਲਾਈਵ ਚ ਆਉਂਦੀ। ਸੁੱਖ ਇੰਨਾ ਨਾਈਸ ਬੰਦਾ ਨਾ, ਮੈਂ ਹੁਣ ਤੁਹਾਨੂੰ ਸੱਚ ਦੱਸਦਾ ਜੋ ਸੱਚ ਆ, ਮੈਂ ਮੈਂ ਸਹੀ ਕਹਿਣਾ ਭਰਾਵਾ, ਜੇ ਤੁਹਾਨੂੰ ਲੱਗੇ ਝੂਠ ਆਪਦੀ ਮਾਂ ਦੀ ਸਹੁੰ ਖਾ ਕੇ ਦੱਸਦਾ ਮੈਂ, ਹਨਾ। ਸੁੱਖ ਨੂੰ ਮੈਂ ਕਾਲ ਕੀਤਾ ਜਦੋਂ ਸਾਡੀ ਗੱਲ ਚੱਲਦੀ ਸੀ ਬੰਬੇ ਆਉਣ ਦੀ। ਮੈਂ ਸੁੱਖ ਨੂੰ ਥੋੜੇ ਚੱਲ ਮੈਂ ਇਕੁਅਲ ਅਮਾਉਂਟ ਦੇਣੀ ਸੀ ਪੰਦਰਾਂ ਤੋਂ ਵੀਹ ਐਲ, ਠੀਕ ਹੈ, ਕੋਈ ਲੱਖ ਦੇ ਇੰਨੇ ਕੁ ਦੇਣੇ ਸੀ ਤੇ ਮੇਰੇ ਕੋਲ ਪੰਜ ਲੱਖ ਹੀ ਅਰੇਂਜ ਹੋਇਆ ਸੀ। ਤੇ ਸੁੱਖ ਨੂੰ ਮੈਂ ਕਿਹਾ, ਮੈਂ ਕਿਹਾ ਯਾਰ ਪੰਜ ਲੱਖ ਅਰੇਂਜ ਹੋਇਆ। ਸੁੱਖ ਕਹਿੰਦਾ ਤੂੰ ਪੰਜ ਲੱਖ ਵੀ ਰੱਖ, ਜਿੱਦਣ ਤੇਰੇ ਤੋਂ ਪੈਸੇ ਹੋਏ ਦੇ ਦੀ, ਠੀਕ ਆ। ਸੁੱਖ ਨੇ ਨਾ ਇੱਥੇ ਆਣ ਕੇ ਪੈਸੇ ਮੰਗੇ, ਨਾ ਉੱਥੇ ਜਾ ਕੇ ਮੇਰੇ ਤੋਂ ਕਦੇ ਪੈਸਿਆਂ ਵਾਲੀ ਗੱਲ ਹੀ ਨਹੀਂ ਕੀਤੀ, ਹਨਾ। ਤੇ ਯਾਰ ਜਿਹੜੇ ਬੰਦੇ ਨੇ ਮੇਰੇ ਲਈ ਇੰਨਾ ਕੀਤਾ ਹੋਵੇ, ਮੇਰਾ ਭਾਈ ਤਾਂ ਹੋਊਗਾ ਉਹ, ਨਾਰਮਲ ਗੱਲ ਆ। ਮੈਂ ਜਿੰਨਾ ਮਰਜ਼ੀ ਛੁਪਾਉਣਾ ਰਵਾਂ, ਨਹੀਂ ਛੁਪਦਾ। ਸੁੱਖ ਦੀ ਫੈਮਿਲੀ ਇੰਨੀ ਨਾਈਸ ਆ, ਉਹ ਮੈਨੂੰ ਪੁੱਤ ਕਹਿ ਕੇ ਬੋਲਦੀ ਆ ਮਾਤਾ, ਤੇ ਮੈਂ ਕਿੱਦਾਂ ਨਾ ਉਹਨਾਂ ਦੀ ਗੱਲ ਕਰਾਂ ਯਾਰ, ਕਿੱਦਾਂ ਨਾ ਉਹਦੀ ਸਪੋਰਟ 'ਚ ਖੜਾ। ਮੈਂ ਤਾਂ ਕਹਿੰਦਾ Manjit ਫੇਸ ਟੂ ਫੇਸ ਆਵੇ। ਮੈਂ ਤਾਂ ਮੈਂ ਜੇ Manjit ਫੇਸ ਟੂ ਫੇਸ ਆਊਗੀ ਨਾ, ਉਸ ਤੋਂ ਬਾਅਦ ਮੈਂ ਲਾਈਵ 'ਚ ਉਹਨੂੰ ਵੀ ਕਰ ਲੂੰਗਾ। ਜੇ ਇਹ ਗੱਲ ਆ ਨਾ, ਇੱਥੇ ਹੀ ਆ ਜਾਓ ਫਿਰ। ਜੇ Manjit ਆਊਗੀ ਤੇ ਮੈਂ ਸੁੱਖ ਨੂੰ ਲੈ ਕੇ ਆਊਂਗਾ। ਦੂਜੀ ਗੱਲ, Manjit ਨੇ ਇਹ ਗੱਲ ਕਹੀ ਆ ਸੁੱਖ ਦੀ ਆਈਡੀ ਦਾ, ਮੇਰੀ ਆਈਡੀ ਦਾ ਪਾਸਵਰਡ ਸੁੱਖ ਤੋਂ ਵੀ ਆ। ਸੁੱਖ ਤੋਂ ਜੇ ਪਾਸਵਰਡ ਹੁੰਦਾ ਤੇ ਸੁੱਖ ਆਪਣੀ ਇੰਨੀ ਬੇ ਸੁੱਖ ਆਪਦੇ ਬੇ ਇੰਨੀ ਬੇਇੱਜ਼ਤੀ ਕਰਾਉਂਦਾ? ਹੁਣ ਸੁੱਖ ਨੇ ਮੈਂ ਡਿਲੀਟ ਨਾ ਕੀਤੀ ਹੁੰਦੀ ਆਈਡੀ। ਤੁਸੀਂ ਮੈਨੂੰ ਇਹ ਗੱਲ ਦੱਸ ਦਿਓ, ਜੇ Manjit Kaur ji ਤੁਸੀਂ ਫੇਮ ਲਈ ਨਹੀਂ ਕਰ ਰਹੇ, ਕਰੋ ਡਿਲੀਟ ਆਈਡੀ, ਫਿਰ ਮੈਂ ਦੇਖਦਾ। ਤੇ ਤੂੰ ਉਹ ਕੁੱਤੀ ਆ, ਤੇਰੇ ਗਲ 'ਚ ਪਟਾ ਪਾ ਕੇ ਨਾ ਫਿਰ ਵੀ ਤੈਨੂੰ ਛਿੱਤਰਾਂ ਵਾਲਾ ਹਾਰ ਪਾ ਕੇ ਵੀ ਘੁਮਾਇਆ ਜਾਵੇ ਤੇ ਤੈਨੂੰ ਬੋਲੀਏ ਫੇਮ ਮਿਲ ਜੂਗਾ ਤੇ ਤੂੰ ਉੱਥੇ ਵੀ ਕਰ ਲੇਂਗੀ। ਜਦੋਂ Interview ਦੇਣ ਤਾਂ ਐ ਚੱਲ ਜਾਂਦੀ ਹੈ ਕਿ ਜਿੱਦਾਂ ਜੋ ਉਹ ਹੁੰਦੀ ਆ ਕਿ ਸਾਲਾ Interview, ਤੁਹਾਨੂੰ ਹੀ ਨਹੀਂ ਸ਼ਰਮ ਆਉਂਦੀ Interview ਲੈਣ ਵਾਲਿਆਂ ਨੂੰ ਵੀ? ਮੰਤਰੀ ਮੁੰਤਰੀ ਹੈ ਕਿਤੇ ਹੁੰਦੀ ਉਹ, ਜੋ ਹਰ ਦਿਨ ਉਹਦਾ Interview, ਹਰ ਦਿਨ ਉਹਦਾ Interview. ਸ਼ਰਮ ਕਰ ਲੋ ਭਾਜੀ। ਉਹੀ ਆ ਕਿ ਫੇਮ ਲਈ ਕਰਦੀ ਆ, Interview ਲੈਣ ਚੱਲ ਜਾਂਦੇ, ਉਹਨਾਂ ਨੂੰ ਵੀ ਨਹੀਂ ਸ਼ਰਮ ਆਉਂਦੀ Interview ਵਾਲਿਆਂ ਨੂੰ ਕਿ Interview ਦੇ Interview ਲੈਣ ਚੱਲ ਜਾਓ ਜੀ, ਉੱਥੇ ਚਾਰ ਗੱਲਾਂ ਉਹਨੇ ਬੋਲਤੀਆਂ, ਉੱਤੇ ਫਿਰ ਟਾਈਟਲ ਵੀ ਫੋਟੋ ਵੀ ਉਹ ਲਾਉਂਦੇ ਆ ਜਿਹਨੂੰ ਸਭ ਤੋਂ ਜ਼ਿਆਦਾ ਵਿਊ ਆਏ ਹੁੰਦੇ ਆ ਜਾਂ ਲਾਈਕ ਆਏ ਹੁੰਦੇ ਆ, ਰੀਅਲ ਵੀ ਉਹ ਲਾਉਂਦੇ ਆ। ਯਾਰ ਤੇਜੀ ਕੀ ਛੱਡਣਾ ਯਾਰ। ਮੈਂ ਸਾਲੀ ਨੇ ਕਿਹਾ ਸੀ ਲਾਈਵ ਚ ਆਉਂਗੀ, ਆਈ ਨਹੀਂ, ਡਰ ਗਈ ਚੋਦੀ। ਮੈਂ ਲਾਈਵ ਤਾਂ ਨਹੀਂ ਕੱਟ ਰਿਹਾ, ਉਹਦੇ ਚੋਂ ਔਕਾਤ ਹੋਊਗੀ ਨਾ, ਸਾਹਮਣੇ ਆਊਗੀ। ਅੱਜ ਲਈ ਬਹੁਤ ਆ ਇਹਦੀ ਤੇ ਮੈਂ ਰੋਜ਼ ਇੰਨੀ ਕਰਿਆ ਕਰੂੰ। ਜੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜੇ ਸੁੱਖ ਬੋਲਦਾ ਨਹੀਂ ਉਹ ਗਲਤ ਆ, ਜੇ ਮੈਂ ਬੋਲਦਾ ਨਹੀਂ ਮੈਂ ਗਲਤ ਆ, ਜੇ ਤਨੂ ਨਹੀਂ ਬੋਲਦੀ ਤਨੂ ਗਲਤ ਆ। ਸਾਰਿਆਂ ਦੀ ਸਪੋਰਟ 'ਚ ਬਈ ਮੈਂ ਖੜਿਆ ਇਕੱਲਾ ਹੀ, ਮੈਂ ਇਕੱਲਾ ਹੀ ਬਹੁਤ ਆ ਤੇਰੇ ਲਈ Manjit, ਸਮਝਦੀ ਆ? ਤੇਰੇ 'ਚ ਦਮ ਹੋਊਗਾ ਨਾ, ਮੈਂ ਲੋਕੇਸ਼ਨ ਦੱਸਦਾ, ਅੰਧੇਰੀ ਵੈਸਟ, ਕੱਲ ਆ ਜੀ। ਕੱਲ ਕੀ, ਤੂੰ ਜਿੱਦਣ ਕਹੇਂਗੀ ਮੁੰਬਈ ਅੰਧੇਰੀ ਵੈਸਟ ਆਣ ਕੇ Video ਕਾਲ ਲਾਈ, ਮੈਂ ਤੇਰੇ ਸਾਹਮਣੇ ਖੜਾ ਹੋਊਂਗਾ ਤੇ ਤੈਨੂੰ ਪਤਾ ਲੱਗ ਜੂ ਮੈਂ ਹੋਇਆ ਕੌਣ। ਤੇ ਉਹਦੀ ਕੁੱਤੀ।
ਤੂੰ ਆਉਣਾ ਕਿੱਦਾਂ ਆ? ਟ੍ਰੇਨ ਤੇ? ਟ੍ਰੇਨ ਤੇ ਵੀ ਪੈਸੇ ਚਾਹੀਦੇ ਆਉਣ ਲਈ, ਜੋ ਤੇਰੇ ਕੋਲ ਨਹੀਂ ਹੈਗੇ। ਆ ਨਕਲੀ ਛਾਪਾਂ ਛੂਪਾਂ ਪਾ ਕੇ ਤੇ ਬਹਿ ਜਾਨੀ ਐ ਕਰਕੇ। ਆ ਤੇਰੇ ਪੱਲੇ ਨਹੀਂ ਕਰਤੂਤ ਹੈਗੀ, ਸਮਝੀ? ਤੇ ਹਵਾ ਮਾਰਨ ਦੀ ਲੋੜ ਨਹੀਂ, ਪਤਾ ਮੈਨੂੰ ਤੇਰੀ ਕਰਤੂਤ ਦਾ। ਤੇ ਰਹੀ ਗੱਲ ਸੁੱਖ ਨੂੰ ਤੇਰੇ ਘਰ ਦੇ ਐਡਰੈਸ ਦਾ, ਤੂੰ ਕਹਿੰਨੀ ਬਾਰ-ਬਾਰ ਲਾਈਵ 'ਚ ਮੈਂ ਆਉਣਾ, ਮੈਂ ਮੁੰਬਈ ਮੈਂ ਆਉਣਾ, ਤੇਰੇ ਪੱਲੇ ਕਰਤੂਤ ਆ, ਤੂੰ ਆ। ਆਪਾਂ ਤਾਂ ਤੇਰੇ ਨਾਲ ਕੰਟਰੋਵਰਸੀ ਕੀਤੀ ਨਹੀਂ ਕਿ ਅਸੀਂ ਜਾਈਏ ਬੰਬੇ, ਤੂੰ ਆਣਾ, ਤੂੰ ਕਹਿੰਦੀ ਤੂਨੇ ਤੂੰ ਕੰਟਰੋਵਰਸੀ ਸ਼ੁਰੂ ਕੀਤੀ ਆ ਬੰਬੇ। ਤੂੰ ਬੰਬੇ ਛੱਡ, ਤੂੰ ਅੰਮ੍ਰਿਤਸਰ ਵੀ ਆਉਣਾ ਹੈ ਨਾ। ਤੂੰ ਮੈਨੂੰ ਇੱਕ ਦਿਨ ਦੱਸਦੀ, ਮੈਂ ਲਾਈਵ ਚ ਆਣ ਕੇ ਅੰਮ੍ਰਿਤਸਰ ਆਉਂਗਾ ਉਦੋਂ ਫਿਰ। ਪਿਆਰ ਨਾਲ ਕਹੀ ਨਾ, ਚੁੱਪ ਕਰ ਜਾ, ਨਾ ਭੌਂਕ ਮੇਰੇ ਬਾਰੇ, ਨਾ ਭੌਂਕ, ਤੈਨੂੰ ਨਹੀਂ ਪਤਾ ਮੈਂ ਕਿਹੜੀ ਬਲਾ ਆ। ਤੇਰੇ ਬਾਪ ਰੋਜ਼ ਚੇਂਜ ਹੁੰਦੇ ਹੋਣਗੇ, ਸਮਝੀ? ਤੇਰੀ ਮਾਂ ਕਿਸੇ ਨੂੰ ਲੈ ਕੇ ਸੌਂਦੀ ਹੋਊਗੀ, ਤੇਰੀ ਮਾਂ ਨਾਈਟਾਂ ਤੇ ਜਾਂਦੀ ਹੋਊਗੀ, ਤੂੰ ਨਾਈਟਾਂ ਤੇ ਜਾਂਦੀ ਹੋਏਗੀ। ਜੇ ਕਹਿੰਨੀ ਆ ਨਾ ਤੇਰੀ ਇੰਨੀ ਵੱਡੀ ਔਕਾਤ ਆ, ਤੇਰੀ ਕੋਈ ਫੈਕਟਰੀ ਨਹੀਂ ਹੈਗੀ, ਉਹਦੇ ਖੁਦ ਦੀ ਬਿਜ਼ਨਸ ਨਹੀਂ ਹੈਗਾ ਤੇਰਾ, ਨਾਈਟਾਂ ਤੋਂ ਹੀ ਪੈਸੇ ਕਮਾਉਣੀ ਹੋਏਗੀ। ਉਹੀ ਗੱਲ ਫਿਰ, ਉਹੀ ਗੱਲ, ਜੇ ਚੁੱਪ ਕਰਕੇ ਬੈਠੇ ਆ ਤਾਂ ਡਰ ਗਏ ਸਮਝੇ। ਇਹੀ ਗੱਲ ਮੈਂ ਤੈਨੂੰ ਕਹੀ ਜਾਂਦਾ ਕਿ ਜਿੱਦਣ ਮੈਂ ਜਲੂਸ ਕੱਢਿਆ, ਇਦਾਂ ਦਾ ਜਲੂਸ ਕੱਢੂ ਸਾਰੀ ਉਮਰ ਨਹੀਂ ਭੁੱਲਦਾ। ਹੁਣ ਬੋਲ, ਜੇ Manjit 'ਚ ਕਰਤੂਤ ਆ ਨਾ ਤੇ Manjit ਇੱਥੇ ਆਊਗੀ। ਜੇ Manjit 'ਚ ਕਰਤੂਤ ਆ, Manjit ਲਾਈਵ 'ਚ ਆਊਗੀ ਤੇ Manjit ਖੁਦ ਟਾਈਮ ਦੱਸੇ ਕਦੋਂ ਆਉਣਾ ਲਾਈਵ। Manjit 'ਚ ਕਰਤੂਤ ਆ, ਮੈਂ ਭਰਾਵਾ ਅੱਜ ਕਹਿਣਾ ਤੇ ਕੱਲ ਵੀ ਕਹੂੰਗਾ ਤੇ ਹਰ ਦਿਨ ਕਹੂੰਗਾ, ਸੁੱਖ ਮੇਰਾ ਭਰਾ ਠੀਕ ਹੈ ਹੈਗਾ ਤੇ ਸੀ ਤੇ ਰਹੂਗਾ। ਹੁਣ ਤੁਸੀਂ ਫੜ ਲਓ ਜਿਹੜਾ ਸੰਦ ਪੱਟਣਾ। ਹੋਰ ਸਾਲੀਆਂ ਨੇ ਆਪਦੀ ਜ਼ਿੰਦਗੀ ਪਰਸਨਲੀ ਲਾਈਫ ਨਹੀਂ ਚੱਲਦੀ ਸਹੀ ਚੱਲਦੀ ਇੱਧਰ, ਤੇ ਹੋਰ ਤੂੰ ਆ ਗਈ ਆ ਨਵੀਂ। ਬਾਬਾ ਪਤਾ ਨਹੀਂ ਤੇਰੇ ਵਰਗੀਆਂ ਨਾ ਕਿੱਧਰੋਂ ਜਾਂਦੀਆਂ ਸਾਲੀਆਂ ਟਾਈਮ ਪਾਸ ਕਰਨ ਵਾਲੀਆਂ। ਤੁਹਾਨੂੰ ਕੰਮ ਤਾਂ ਤੁਹਾਨੂੰ ਹੁੰਦਾ ਨਹੀਂ ਕੋਈ। ਭਰਾਵਾ ਮੈਂ ਤੈਨੂੰ ਸੱਚ ਦੱਸਾਂ ਮਨਜੀਤ ਕੌਰ, ਮੈਂ ਨਾ ਇੱਥੇ ਬੈਠਾ ਬੈਠਾ ਮੈਂ ਸਾਰਾ ਦਿਨ ਵਿਹਲਾ ਰਹਿ ਕੇ ਵੀ ਦਿਨ ਦਾ ਚਾਲੀ ਪੰਜਾਹ ਹਜ਼ਾਰ ਕਮਾ ਰਿਹਾ, ਤੇ ਮੇਰੀ ਔਕਾਤ ਕੀ ਹੋਊਗੀ ਇਹ ਰੱਬ ਜਾਣਦਾ ਭਰਾਵਾ, ਸੱਚੇ ਪਾਤਸ਼ਾਹ ਜਾਣਦਾ। ਮੈਨੂੰ ਔਕਾਤਾਂ ਦੱਸਣ ਦੀ ਲੋੜ ਨਹੀਂ ਹੈਗੀ ਆਪਦੀ ਤੇਰੀ ਤਰ੍ਹਾਂ। ਤੇਰੀ ਕੱਲੀ ਕੱਲੀ ਗੱਲ ਦਾ ਜਵਾਬ ਤੂੰ ਇਹ ਵੀ ਕਹਿਨੀ ਹਾਂ ਕਿ ਤਨੂ ਨੇ ਸੰਦਲ ਦਾ ਘਰ ਖਰਾਬ ਕਰਤਾ ਤੇਜੀ ਸੰਧੂ ਦਾ, ਠੀਕ ਆ, ਜਿਹੜਾ ਉਹਦਾ ਭਰਾ ਆ। ਤੇਜੀ ਸੰਧੂ ਨੂੰ ਲਾਈਵ 'ਚ ਮੈਂ ਕਿੰਨੀ ਵਾਰ ਲੈ ਕੇ ਆਇਆ। ਉਹ ਯਾਰ ਮੈਂ ਤੇਰੇ ਪਟਾ ਪਾ ਦੇਣਾ Manjit, ਤੈਨੂੰ ਇਹ ਗੱਲ ਦੱਸਤੀ ਮੈਂ।